ਪਾਰਟੀ ਦੇ ਵਿੱਚ ਕਿਹਾ ਸਾਰੇ ਲੋਕਾਂ ਨੇ ਜੋ ਇੱਥੇ ਆਏ ਆ, ਤੇ Dimpy Dhillon ਤਾਂ ਇਹਨਾਂ ਲੋਕਾਂ ਦਾ ਬੱਝਿਆ ਪਿਆ। ਜੋ ਇਹਨਾਂ ਨੇ ਹੁਕਮ ਲਾਇਆ ਜੀ, ਮੈਂ ਤਿਆਰ ਹਾਂ। ਆਮ ਆਦਮੀ ਪਾਰਟੀ ਵਾਲੇ ਕਦੋਂ approach ਕਰਦੇ ਆ ਤੇ ਕਦੋਂ ਮੈਨੂੰ ਆਪਦੇ ਆਪ 'ਚ ਸ਼ਾਮਲ ਕਰਦੇ ਆ ਆਪਦੀ ਪਾਰਟੀ 'ਚ, ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ। ਮੈਂ ਤਿਆਰ ਹਾਂ ਜੀ। ਨੂੰ ਸਾਰੇ ਪਿੰਡਾਂ ਦਾ ਪਤਾ ਵੀ ਕੀ ਕੀ ਕੰਮ ਸਾਡੇ ਹੋਣ ਵਾਲੇ ਆ। ਉਹ ਮੈਂ ਸਾਰੀ ਲਿਸਟ A to Z ਮੈਂ ਸੀਐਮ ਸਾਹਿਬ ਨੂੰ ਦੇਵਾਂਗਾ ਵੀ ਆਹ ਦੇਖ ਲਓ ਜੀ, ਮੈਨੂੰ ਕੁਝ ਨਹੀਂ ਚਾਹੀਦਾ। ਮੈਨੂੰ ਤਾਂ ਤੁਸੀਂ ਭਲਾਂ ਦੀ ਇਕੱਲੇ ਐਮਐਲਏ ਦੀ ਪੂਛ ਵੀ ਨਾ ਲਾਓ, ਉਹ ਵੀ ਕਿਸੇ ਨੂੰ ਹੋਰ ਲੜਾ ਲਓ, ਮੈਨੂੰ ਕੋਈ ਦਿੱਕਤ ਨਹੀਂ। ਆਹ ਕੰਮਾਂ ਦੀ ਹਾਮੀ ਓੜੋ, ਤੁਹਾਨੂੰ ਜਿਤਾ ਦਾਂਗੇ।
ਗਿੱਦੜਬਾਹਾ ਵਿੱਚ ਵੱਡਾ ਇਕੱਠ ਹੋਇਆ ਹੈ ਅਤੇ ਇਸ ਵਕਤ Dimpy Dhillon ਸਾਹਿਬ ਸਾਡੇ ਨਾਲ ਮੌਜੂਦ ਨੇ। ਢਿੱਲੋਂ ਸਾਹਿਬ, ਲੋਕਾਂ ਦੀ ਆਵਾਜ਼ ਆਈ ਹੈ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ, ਤੁਹਾਡੀ ਇਹ ਕੀ ਇੱਛਾ ਰਹੀ ਹੈ ਹੁਣ?
ਸਰ, ਅਗਰ ਆਮ ਆਦਮੀ ਪਾਰਟੀ ਦੇ ਵਿੱਚ ਕਿਹਾ ਸਾਰੇ ਲੋਕਾਂ ਨੇ ਜੋ ਇੱਥੇ ਆਏ ਆ, ਤੇ Dimpy Dhillon ਤਾਂ ਇਹਨਾਂ ਲੋਕਾਂ ਦਾ ਬੱਝਿਆ ਹੋਇਆ। ਜੋ ਇਹਨਾਂ ਨੇ ਹੁਕਮ ਲਾਇਆ ਜੀ, ਮੈਂ ਤਿਆਰ ਹਾਂ। ਹੁਣ ਬਸ਼ਰਤ ਇਹ ਆ ਵੀ ਆਮ ਆਦਮੀ ਪਾਰਟੀ ਵਾਲੇ ਕਦੋਂ approach ਕਰਦੇ ਆ ਤੇ ਕਦੋਂ ਮੈਨੂੰ ਆਪਦੇ ਆਪ 'ਚ ਸ਼ਾਮਲ ਕਰਦੇ ਆ ਆਪਦੀ ਪਾਰਟੀ 'ਚ, ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ। ਮੈਂ ਤਿਆਰ ਹਾਂ ਜੀ।
ਢਿੱਲੋਂ ਸਾਹਿਬ, ਕੁਝ ਸ਼ਰਤਾਂ ਨੇ ਤੁਹਾਡੀਆਂ ਜਿਨ੍ਹਾਂ ਬਿਹਾਫ ਤੇ ਤੁਸੀਂ ਸ਼ਾਮਿਲ ਹੋਵੋਗੇ, ਜੇਕਰ ਤੁਹਾਡੀਆਂ ਉਹ ਸ਼ਰਤਾਂ ਮੰਨੀਆਂ ਜਾਣ, ਉਹ ਸ਼ਰਤਾਂ ਕਿਸ ਤਰੀਕੇ ਦੀਆਂ ਨੇ?
ਨਹੀਂ ਸਰ, ਮੇਰੀ ਆਪਦੀ ਕੋਈ ਸ਼ਰਤ ਨਹੀਂ, ਮੈਨੂੰ ਕਿਸੇ ਚੀਜ਼ ਦੀ ਕੋਈ ਇੱਛਾ ਨਹੀਂ। ਮੇਰੀ ਇੱਕ ਸ਼ਰਤ ਹੈਗੀ ਜੀ, ਮੇਰੇ ਸ਼ਹਿਰ ਦੇ ਸੀਵਰੇਜ ਦਾ ਬਹੁਤ ਮਾੜਾ ਹਾਲ ਆ, ਵਾਟਰ ਵਰਕਸ ਤੇ ਸੀਵਰੇਜ। ਔਰ ਮੈਂ ਚਾਹਣਾ ਜੋ ਅਗਰ ਮੇਰੀ ਇੱਛਾ ਦੇ ਅਕੋਰਡਿੰਗ ਕੰਮ ਹੋਇਆ, ਮੈਂ ਕੋਈ ਬਾਹਰਲੀ ਕੰਪਨੀ ਲਿਆ ਕੇ ਉਹਦੇ ਤੋਂ ਸਾਰਾ ਸੀਵਰੇਜ ਦਾ ਉਹਨਾਂ ਨੂੰ ਕੰਟਰੈਕਟ ਦਵਾਉਂਗਾ, ਜਿੰਨੇ ਪੈਸੇ ਮਰਜ਼ੀ ਲੱਗ ਜਾਣ, ਤਾਂ ਕਿ ਆਉਣ ਵਾਲੇ ਘੱਟੋ ਘੱਟ 50 ਸਾਲ ਸਾਨੂੰ ਦੁਬਾਰਾ ਇਸ ਕੰਪਨੀ ਬੰਨੀ ਨਾ ਦੇਖਣਾ ਪਵੇ। ਸਭ ਤੋਂ ਵੱਡੀ ਮੇਰੀ ਸਭ ਤੋਂ ਪਹਿਲੀ ਪ੍ਰਾਇਓਰਟੀ ਇਹ ਆ। ਸੈਕੰਡ ਪ੍ਰਾਇਓਰਟੀ ਇਹ ਹੈ ਕਿ ਮੈਨੂੰ ਸਾਰੇ ਪਿੰਡਾਂ ਦਾ ਪਤਾ ਵੀ ਕੀ ਕੀ ਕੰਮ ਸਾਡੇ ਹੋਣ ਵਾਲੇ ਆ। ਉਹ ਮੈਂ ਸਾਰੀ ਲਿਸਟ A to Z ਮੈਂ ਸੀਐਮ ਸਾਹਿਬ ਨੂੰ ਦੇਵਾਂਗਾ ਵੀ ਆਹ ਦੇਖ ਲਓ ਜੀ, ਮੈਨੂੰ ਕੁਝ ਨਹੀਂ ਚਾਹੀਦਾ। ਮੈਨੂੰ ਤਾਂ ਤੁਸੀਂ ਭਲਾਂ ਦੀ ਇਕੱਲੇ ਐਮਐਲਏ ਦੀ ਪੂਛ ਵੀ ਨਾ ਲਾਓ, ਉਹ ਵੀ ਕਿਸੇ ਨੂੰ ਹੋਰ ਲੜਾ ਲਓ, ਮੈਨੂੰ ਕੋਈ ਦਿੱਕਤ ਨਹੀਂ। ਆਹ ਕੰਮਾਂ ਦੀ ਹਾਮੀ ਓੜੋ, ਤੁਹਾਨੂੰ ਜਿਤਾ ਦਾਂਗੇ। ਮੇਨ ਇੱਛਾ ਇਹੀ ਹੈ।
ਕਹਿੰਦੇ ਤੁਹਾਡੀ ਟੱਕਰ ਦਾ ਲੀਡਰ ਕਹਿੰਦੇ ਇਸ ਇਲਾਕੇ 'ਚ ਹੈ ਨਹੀਂਗਾ, ਆਮ ਆਦਮੀ ਪਾਰਟੀ ਕਹਿੰਦੇ ਬੜੀ ਮਜ਼ਬੂਤ ਹੋ ਜਾਊਗੀ ਇਸ ਨਾਲ ਤੇ ਵੱਡਾ ਘਾਟਾ ਅਕਾਲੀ ਦਲ ਨੂੰ ਪਵੇਗਾ।
ਇਹ ਤੁਹਾਡਾ ਵੱਡਾਪਨ ਆ ਜੀ ਜਿਹੜਾ ਤੁਸੀਂ ਮੈਨੂੰ ਇਹ ਕੁਐਸਚਨ ਕਰ ਰਹੇ ਹੋ, ਪਰ ਇਹੋ ਜਿਹੀ ਕੋਈ ਗੱਲ ਨਹੀਂ ਜੀ। ਮੈਂ ਤਾਂ ਦੋ ਵਾਰੀ ਹਾਰਿਆ ਮੈਂ ਇਸ ਇਲੈਕਸ਼ਨ, ਮੈਂ ਤਾਂ ਹਾਰਿਆ ਮੈਂ ਚੋਂ ਆ ਤੇ
ਫਿਰ ਵੀ 50,000 ਲੋਕ ਫਿਰ ਵੀ ਤੁਹਾਡੇ ਨਾਲ ਨੇ।
ਹਾਂ, ਬਸ ਉਹ ਜਿਹੜੇ 50,000 ਲੋਕ ਮੈਨੂੰ ਪਿਆਰ ਕਰਦੇ ਆ ਨਾ ਜੀ, ਉਹੀ ਮੈਨੂੰ ਘਰੇ ਟਿਕਣ ਨਹੀਂ ਦਿੰਦੇ, ਉਹੀ ਮੈਨੂੰ ਦਵੱਲੀ ਫਿਰਦੇ ਆ, ਉਹਨਾਂ ਦਾ ਪਿਆਰ ਦਵੱਲੀ ਫਿਰਦਾ। ਅਸਲ ਗੱਲ ਇਹ ਆ ਜੀ।
ਢਿੱਲੋਂ ਸਾਹਿਬ, ਜਿਹੜੀ ਪਾਰਟੀ ਅੰਗੇਜ ਸੀਗੀ ਆਮ ਆਦਮੀ ਪਾਰਟੀ, ਉਸ ਸ਼ਬਦੀ ਹਮਲੇ ਵੀ ਹੁੰਦੇ ਰਹੇ, ਕਮੀਆਂ ਵੀ ਉਹਨਾਂ ਦੀ ਗਿਣਾਉਂਦੇ ਰਹੇ, ਹੁਣ ਉਹਨਾਂ ਦੇ ਵਿੱਚ ਜਾਣ ਨਾਲ ਕੀ ਮੰਨ ਲਓ ਸਭ ਕੁਝ ਠੀਕ ਹੋ ਸਕਦਾ?
ਕਰਨਾ ਹੀ ਪੈਣਾ ਜੀ, ਹੋਰ ਕੋਈ ਚਾਰਾ ਹੀ ਨਹੀਂ। ਐਕਚੁਅਲੀ ਜਦੋਂ ਪਾਰਟੀ ਦੇ ਬੰਦਾ ਵਿੱਚ ਵੜਦਾ ਜੀ, ਫਿਰ ਪਤਾ ਲੱਗਦਾ ਵੀ ਇਹ ਪਾਰਟੀ ਕਿਹੋ ਜਿਹੀ ਆ, ਕਿਉਂਕਿ ਬਾਹਰੋਂ ਤਾਂ ਸਾਨੂੰ ਤਾਂ ਜੋ ਫੀਡਬੈਕ ਮਿਲਦੀ ਸੀ, ਅਸੀਂ ਉਹੀ ਦੱਸਦੇ ਸੀ ਨਾ। ਅੱਜ ਹੁਣ ਸਾਡੇ ਅਗਰ ਹਲਕੇ ਦੇ ਸਾਰੇ ਕੰਮ ਸੀਐਮ ਸਾਹਿਬ ਕਰਾਉਂਦੇ ਆ, ਤਾਂ ਮੈਂ ਕਹਿੰਦਾ ਫਿਰ ਇਹੋ ਜਿਹੀ ਪਾਰਟੀ ਨਹੀਂ ਹੋਣੀ ਕੋਈ। ਸਾਨੂੰ ਤਾਂ ਕੰਮਾਂ ਦਾ ਹੀ ਮਤਲਬ ਹੈ ਨਾ ਜੀ, ਪਬਲਿਕ ਕੀ ਚਾਹੁੰਦੀ ਆ, ਉਹਨਾਂ ਦੇ ਕੰਮ ਹੋਣ, ਸਮੂਥਲੀ ਹੋਣ। ਅਗਰ ਹੋਣ ਲੱਗੇ, ਗੱਲ ਖਤਮ ਹੋ ਗਈ ਜੀ।
ਢਿੱਲੋਂ ਸਾਹਿਬ, ਆਖਰੀ ਸਵਾਲ ਹੈ ਮੇਰਾ। ਇੱਕ ਪਾਸੇ ਅੱਜ ਬਾਦਲ ਪਿੰਡ ਵਿੱਚ ਕਹਿੰਦੇ ਮੀਟਿੰਗ ਸੱਦੀ ਹੋਈ ਹੈ ਵੱਡੀ, ਤੁਹਾਡੇ ਇਲਾਕੇ ਦੇ ਕਹਿੰਦੇ ਬੰਦੇ ਕਾਫੀ ਗਏ ਹੋਏ ਆ, ਦੂਜੇ ਪਾਸੇ ਤੁਹਾਡਾ ਬਹੁਤ ਵੱਡਾ ਇਕੱਠ ਹੈਗਾ। ਲੱਗਦਾ ਨਹੀਂ ਲੋਕ ਕਿਤੇ ਨਾ ਕਿਤੇ ਵੰਡੇ ਜਾਣਗੇ ਇਸ ਚੀਜ਼ ਨਾਲ?
ਨਹੀਂ, ਦੇਖੋ, ਫਰਕ ਤਾਂ ਪੈਂਦਾ ਹੀ ਆ ਜੀ, ਭੰਬਲ ਭੂਸੇ 'ਚ ਪੈਂਦਾ। ਬਟ ਹੁਣ ਮੈਂ ਤਾਂ ਜੀ ਜਿਹਦਾ ਉਧਰ ਜੀ ਕਰਦਾ, ਮੈਂ ਉਹਨਾਂ ਨੂੰ ਵੀ ਨਹੀਂ ਰੋਕਦਾ, ਤੇ ਜਿਹਦਾ ਇੱਧਰ ਜੀ ਕਰਦਾ, ਜੀ ਆਉਂਦਿਆਂ ਨੂੰ ਜੀ। ਮੇਰੇ ਤਾਂ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਆ। ਜਿਹੜੇ ਗਏ ਆ, ਅਸੀਂ ਉਹਨਾਂ ਨੂੰ ਵੀ approach ਕਰਾਂਗੇ, ਕਿਉਂਕਿ ਦੇਖੋ, ਅਕਾਲੀ ਦਲ ਦਾ ਮੈਨੂੰ ਕੋਈ ਆਪਣਾ ਭਵਿੱਖ ਵੇਖ ਨਹੀਂ ਰਿਹਾ, ਤੁਹਾਨੂੰ ਮੈਂ ਸਹੀ ਗੱਲ ਦੱਸਾਂ। ਹੌਲੀ ਹੌਲੀ ਲੋਕ ਵਾਪਸ ਆ ਜਾਣਗੇ ਜੀ।
ਕਹਿੰਦੇ ਕਿ ਵੱਡਾ ਰੋਲ ਮਨਪ੍ਰੀਤ ਸਿੰਘ ਬਾਦਲ ਦਾ ਹੈ ਜਿਹੜਾ ਤੁਹਾਡੇ ਵਿਚਕਾਰ ਖਟਾਸ ਪੈਦਾ ਹੋਈ ਹੈ।
ਪਹਿਲਾਂ ਵੀ ਉਹਨਾਂ ਨੇ ਕੀਤੀ ਸੀ ਜੀ, ਪਹਿਲਾਂ ਵੀ ਉਹਨਾਂ ਨੇ ਅਕਾਲੀ ਦਲ ਦਾ ਆਹ ਸੀਟ ਅਸੀਂ ਕਦੇ ਵੀ ਨਹੀਂ ਹਾਰਦੇ ਸੀ। ਪਹਿਲਾਂ ਵੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੇ ਇੱਥੇ ਆ ਕੇ ਕੰਮ ਖਰਾਬ ਕੀਤਾ ਸੀ, ਹੁਣ ਵੀ ਉਹੀ ਆਇਆ। ਮੈਂ ਅੱਜ ਫਿਰ ਉਹਨਾਂ ਨੂੰ ਬਲੇਮ ਕਰਦਾ, ਉਹਨਾਂ ਦੇ ਕਰਕੇ ਹੀ ਸਾਰਾ ਕੰਮ ਹੋਇਆ ਹੈ। ਬਿਲਕੁਲ ਮੁੱਖ ਕਾਰਨ ਹੀ ਉਹ ਆ ਜੀ।
Thank you very much. ਤਾਂ Dimpy Dhillon ਸਾਹਿਬ ਜਿਹੜੇ ਨੇ ਸਾਡੇ ਨਾਲ ਮੌਜੂਦ ਸੀਗੇ। ਤਾਂ ਸਿੱਧਾ ਕਿਹਾ ਜਾਵੇ ਤਾਂ ਵੱਡਾ ਬਲੇਮ ਜਿਹੜਾ ਹੈਗਾ, ਇਸ ਪੂਰਾ ਜੋ ਇਹ ਪ੍ਰਕਰਨ ਵਾਪਰਿਆ, ਇਸ ਦਾ ਵੱਡਾ ਬਲੇਮ ਜਿਹੜਾ ਹੈਗਾ ਉਹ ਮਨਪ੍ਰੀਤ ਸਿੰਘ ਬਾਦਲ ਜੋ ਨੇ ਉਹਨਾਂ ਦੇ ਉੱਤੇ ਲੱਗਿਆ ਕਿ ਮਨਪ੍ਰੀਤ ਸਿੰਘ ਬਾਦਲ ਦੇ ਕਾਰਨ ਇਹ ਸਾਰਾ ਜਿਹੜਾ ਵਿਵਾਦ ਜਿਹੜਾ ਹੈਗਾ ਖੜਾ ਹੋਇਆ ਤੇ ਇਸ ਤੋਂ ਪਹਿਲੇ ਜਿਹੜੀ ਹਾਰ ਹੋਈ ਹੈ ਉਸ ਦਾ ਠੀਕਰਾ ਵੀ ਜਿਹੜਾ ਮਨਪ੍ਰੀਤ ਸਿੰਘ ਬਾਦਲ ਦੇ ਸਿਰ ਤੇ ਫੁੱਟਿਆ। ਤਾਂ ਕਿਹਾ ਜਾ ਸਕਦਾ ਕਿ ਮਨਪ੍ਰੀਤ ਸਿੰਘ ਬਾਦਲ ਜੋ ਨੇ ਮੁੱਖ ਕਾਰਨ ਨੇ ਇਸ ਚੀਜ਼ ਦਾ ਜੋ ਘਟਨਾ ਇੱਕ ਵਾਪਰੀ ਹੈ। ਅਕਾਲੀ ਦਲ ਜਿਸ ਤਰੀਕੇ ਨਾਲ ਇੱਥੇ ਬੈਕਫੁੱਟ ਤੇ ਜਾਂਦਾ ਕਹਿ ਸਕਦਾ ਦਿਖਾਈ ਦਿੱਤਾ, ਕਿਉਂਕਿ ਇੱਕ ਮਜ਼ਬੂਤ ਕੜੀ ਜਿਹੜੀ ਹੈਗੀ ਹੈ Dimpy Dhillon ਇਸ ਇਲਾਕੇ ਨੂੰ ਰਿਪਰੈਜ਼ੈਂਟ ਕਰਦੇ ਸੀਗੇ, ਜੋ ਕਿ ਹੁਣ Aam Aadmi ਪਾਰਟੀ ਦਾ ਪੱਲਾ ਜਿਹੜਾ ਹੈਗਾ ਉਹ ਫੜਨ ਜਾ ਰਹੇ ਨੇ। ਗਿੱਦੜਬਾਹਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।